ਬਾਈ ਬੰਦੇ ਨੂੰ ਦੀਂਹਦਾ ਨਹੀਂ ਹੈਗਾ, ਜਮਾਂਦਰੂ ਹੀ ਅੱਖਾਂ ਤੋਂ ਅੰਨ੍ਹਾ ਹੈ, ਪਰ ਕਲਾ ਦਿਖਾਉਣੇ ਆ। DJ ਚਲਾਉਂਦਾ ਬਾਈ, DJ ਸੈਟਿੰਗ ਕਿਵੇਂ ਕਰਦਾ, ਆਜੋ ਤੁਹਾਨੂੰ ਦਿਖਾ ਦਿੰਨੇ ਆ। ਇਹ ਕਿਸੇ ਮਿੱਤਰ ਨੇ ਪ੍ਰੋਗਰਾਮ ਕਰਵਾਇਆ ਸੀ। ਤੁਸੀਂ ਦੇਖ ਸਕਦੇ ਹੋ ਕਿ ਜੋ ਜਗਰਾਤਾ ਹੁੰਦਾ ਹੈ ਰਾਤ ਦਾ, ਰਾਤ ਜਗਾ ਵੀ ਕਹਿੰਦੇ ਨੇ ਤੇ ਕਈ ਦੀਵਾਨ ਵੀ ਕਹਿੰਦੇ ਨੇ, ਇਹ ਉਹ ਪ੍ਰੋਗਰਾਮ ਹੈ ਬਾਈ। ਤੇ ਆਏ ਸੀ ਅਸੀਂ ਹਾਜ਼ਰੀ ਲਵਾਉਣ, ਹਨਾ, ਤੇ ਮਿੱਤਰ ਸੀਗਾ ਖਾਸ, ਬੁਲਾਇਆ ਸੀਗਾ ਮਿੱਤਰ ਨੇ ਤੇ ਆਪਾਂ ਆਏ ਸੀ। ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਇਹ ਦੇਖੋ ਤੁਸੀਂ ਸੈੱਟ ਦੇਖੋ ਕਿਵੇਂ ਕਰੋ, ਬਿਲਕੁਲ ਨਹੀਂ ਦੀਂਹਦਾ ਬਈ। ਕਈ ਅਗਲਾ ਕਹਿੰਦਾ ਦੇਖੋ, ਦੇਖੋ, ਐ ਗਿਣਦਾ ਉਹ ਦੇਖੋ, ਉਹ ਗਿਣ ਗਿਣ ਕੇ, ਆ ਦੇਖੋ, ਇਹ ਐ ਕਿਹੜਾ ਬਟਨ ਐ ਗਿਣਦਾ ਹੋਇਆ, ਬਟਨਾਂ ਨੂੰ ਨਾ ਗਿਣਦਾ ਉਹ ਵੀ ਜਿਵੇਂ ਇਹ ਇੱਥੋਂ ਇਸ ਲਾਈਨ ਦੇ ਵਿੱਚ ਪਹਿਲੀ ਵਾਰ ਪਹਿਲੇ ਬਟਨ ਨੂੰ ਫੜਦਾ ਉਹ, ਪਹਿਲੀ ਲਾਈਨ ਦੇ ਵਿੱਚ ਤੀਜੀ ਥਾਂ ਤੋਂ ਤੀਜੇ ਬਟਨ ਤੋਂ ਥੱਲੇ ਤੀਜਾ ਬਟਨ ਜਾਂ ਦੂਜਾ ਬਟਨ, ਇਸ ਤਰ੍ਹਾਂ ਮਤਲਬ ਜਿਵੇਂ ਆਹ ਖਾਸੇ ਸਾਰੇ ਬਟਨ ਜੇ ਦਿਸ ਰਹੇ ਨੇ, ਇਹ ਲਾਈਨ ਪਹਿਲਾਂ ਤਾਂ ਲਾਈਨ ਗਿਣਦਾ ਇਹ, ਫਿਰ ਲਾਈਨ ਦੇ ਵਿੱਚ ਕਿੰਨਵਾਂ ਬਟਨ ਹੈ। ਆ ਦੇਖੋ, ਇਹ ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, ਦੇਖ ਰਹੇ ਹੋ, ਦੇਖ ਰਹੇ ਹੋ? ਇਸ ਤਰ੍ਹਾਂ ਬਾਈ ਜੀ, ਅਰ ਬਿਲਕੁਲ ਨਹੀਂ ਦੀਂਹਦਾ ਬੰਦੇ ਨੂੰ। ਤੇ ਦੇਖੋ ਦੀਂਹਦਾ ਨਹੀਂ ਪਰ DJ ਨੂੰ ਮਤਲਬ ਕਿ ਚਲਾਉਂਦਾ ਇਹ ਬੰਦਾ, DJ ਚਲਾਉਂਦਾ। ਦੇਖੋ, ਦੇਖੋ ਤੁਹਾਡੇ ਸਾਹਮਣੇ ਆ। ਦੇਖੋ ਯਾਰ, ਕਲਾ ਦੇਖੋ ਕਿੰਨੀ ਵੱਡੀ ਆ ਬੰਦੇ ਦੇ ਵਿੱਚ, ਕਮਾਲ ਦੀ ਗੱਲ ਆ, ਜਮਾਂ ਹੀ ਕਮਾਲ ਦੀ ਕਾਰੀਗਰੀ ਆ ਬਾਈ। ਆ ਦੇਖੋ ਲੈ, ਕਿਵੇਂ ਸੈਟਿੰਗ ਕਰਨੀ ਹੈ, ਕਿਵੇਂ ਨਹੀਂ। ਤੇ ਬਾਈ ਜੀ, ਵੀਰ ਨਾਲ ਨਾ ਤੁਹਾਡੀ ਗੱਲ ਆਪਾਂ ਜਲਦੀ ਕਰਵਾਵਾਂਗੇ, ਅੱਜ ਆਪਾਂ ਨਹੀਂ ਗੱਲ ਕਰਵਾ ਪਾਵਾਂਗੇ ਕਿਉਂਕਿ ਵੀਰ ਨਾ DJ ਦੇ ਉੱਤੇ ਇਹਦਾ ਪ੍ਰੋਗਰਾਮ ਹੈ ਇੱਥੇ, ਮਤਲਬ ਇਹਦਾ ਸਾਊਂਡ ਲੱਗਿਆ ਹੋਇਆ ਹੈ ਤੇ ਇਹ ਇਸੇ ਨਹੀਂ ਸਾਊਂਡ ਚਲਾਉਣਾ ਇੱਥੇ, ਤੇ ਇਸ ਕਰਕੇ ਇਹ ਅੱਜ ਬਿਜ਼ੀ ਹੈ ਥੋੜ੍ਹਾ ਜਿਹਾ ਜ਼ਿਆਦੇ। ਅੱਜ ਤਾਂ ਫਿਰ ਇਹਦੇ ਨਾਲ ਗੱਲ ਹੋ ਨਹੀਂ ਪਾਉਣੀ। ਆਪਾਂ ਜਲਦੀ ਵੀਰ ਦਾ ਇੰਟਰਵਿਊ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਫਿਲਹਾਲ ਮੈਂ ਤੁਹਾਨੂੰ, ਮੈਂ ਕਿਹਾ ਚਲੋ ਕਲਾ ਦਿਖਾ ਦਾਂ। ਇਹ ਹੈ ਜੀ, ਮਤਲਬ ਦੀਵਾਨ ਹੈ ਜੀ ਇੱਥੇ, ਤੇ ਇਹ ਬਾਬਿਆਂ ਦਾ ਪ੍ਰੋਗਰਾਮ ਹੈ। ਤੇ ਇਹ ਬੰਦੇ ਦੀ ਯਾਰ ਬਾ ਕਮਾਲ ਕਲਾ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਆਏ ਸੀ ਅੱਜ ਪ੍ਰੋਗਰਾਮ ਦੇ ਉੱਤੇ, ਤੇ ਦੇਖੋ ਬਹੁਤ ਤਗੜੀ ਕਲਾ ਬੰਦੇ 'ਚ ਯਾਰ।